ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਆ ਵੀਡੀਓ ਦੇ ਵਿੱਚ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਬਾਈ, ਆਹ ਵੀਡੀਓ ਹੋ ਗਈ ਸਟਾਰਟ। ਦੇਖੋ ਬਾਈ, ਕੁਦਰਤ ਨੇ ਇਸ ਧਰਤੀ ਨੂੰ ਬਹੁਤ ਹੀ ਖੂਬਸੂਰਤ ਬਣਾਇਆ। ਅਨੇਕਾਂ ਪ੍ਰਕਾਰ ਦੇ ਜੀਵ ਜੰਤੂ ਬਣਾਏ ਆ ਕੁਦਰਤ ਨੇ ਇਸ ਧਰਤੀ ਤੇ, ਤੇ ਹਰ ਇੱਕ ਨੂੰ ਇਸ ਧਰਤੀ ਤੇ ਰਹਿਣ ਦਾ ਅਧਿਕਾਰ ਦਿੱਤਾ। ਦੇਖੋ ਬਈ, ਕੁਦਰਤ ਨਾਲ ਛੇੜਛਾੜ ਨਾ ਕਰਿਆ ਕਰੋ, ਕੁਦਰਤ ਤੋਂ ਪਾਰ ਕੁਛ ਵੀ ਨਹੀਂ, ਕੁਦਰਤ ਨਾਲ ਪਿਆਰ ਕਰਿਆ ਕਰੋ। ਦੇਖੋ ਬਈ, ਜ਼ਿੰਦਗੀ ਦੇ ਵਿੱਚ ਹਰ ਇੱਕ ਨੂੰ ਕਿਸੇ ਨਾ ਕਿਸੇ ਮੋੜ ਤੇ ਸੰਘਰਸ਼ ਕਰਨਾ ਪੈਂਦਾ, ਭਾਵੇਂ ਉਹ ਕੋਈ ਪੰਛੀ ਪਰਿੰਦਾ, ਭਾਵੇਂ ਕੋਈ ਇਨਸਾਨ ਆ। ਆਹ ਜ਼ਿੰਦਗੀ ਦਾ ਨਾਮ ਹੀ ਸੰਘਰਸ਼ ਆ ਬਈ, ਜ਼ਿੰਦਗੀ ਸੰਘਰਸ਼ਾਂ ਭਰੀ ਹੁੰਦੀ ਆ। ਤੇ ਆਹ ਦੇਖੋ ਬਈ, ਦੋ ਮਛਲੀਆਂ ਪਤਾ ਨਹੀਂ ਕਿਹੜੇ ਕਾਰਨ ਕਰਕੇ ਆਪਣੇ ਘਰ ਤੋਂ ਦੂਰ ਚਲੀਆਂ ਗਈਆਂ ਸੀ। ਤੇ ਦੇਖੋ ਉਹਨਾਂ ਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਆਪਣੇ ਘਰ ਆਉਣ ਲਈ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਤੇ ਸਭ ਤੋਂ ਵੱਡੀ ਗੱਲ ਇਹ ਆ, ਦੇਖੋ ਬਈ, ਕੁਦਰਤ ਨੇ ਇਹਨਾਂ ਨੂੰ ਵੀ ਸਮਝ ਦਿੱਤੀ ਆ ਤੇ ਆਪਣੇ ਘਰ ਦੇ ਵਿੱਚ ਉਹ ਦਾਖਲ ਹੋ ਗਈਆਂ। ਆ ਕੁਦਰਤ ਤੋਂ ਪਾਰ ਕੁਛ ਵੀ ਨਹੀਂ, ਕੁਦਰਤ ਨਾਲ ਪਿਆਰ ਕਰਿਆ ਕਰੋ। ਤੇ ਜੇ ਆਹ ਵੀਡੀਓ ਤੋਂ ਕੁਝ ਵਧੀਆ ਮੈਸੇਜ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।